ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਜਿਹੜੀ ਆ, ਇੱਕ ਗਾਂ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ, ਮਾਲਕ ਦੀ ਕਿਰਪਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੇ। ਤੇ ਚੱਲਣ ਦੀਆਂ ਦੀਵਾਲੀ ਦੀਵਾਲੀ ਦੀਆਂ ਰੌਣਕਾਂ ਫਿਰ।
ਅੱਜ ਆਫਰਾਂ ਮੈਂ ਘਰੇ ਲਾ ਦਈਏ।
ਅੱਛਾ, ਠੀਕ ਆ।
ਹਾਂਜੀ, ਕੱਲ ਖੜੀਆਂ ਸੀ ਦੋ, ਵੇਚ ਆਏ ਆ।
ਉਹ ਉਦੋਂ ਦੇ ਤੇ ਮੰਡੀ 'ਚ ਹੀ ਆ ਨਾ, ਤਾਂਹੀਓ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ ਗਈ।
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਬੜੀ ਕਿਰਪਾ ਰਹੀ ਹੈ ਮਹਾਰਾਜ ਦੀ।
ਠੀਕ ਆ, ਤੇ ਵਾਹਵਾ ਰੌਣਕ ਲੱਗੀ ਮੰਡੀ 'ਚ ਫਿਰ। ਠੀਕ ਆ, ਵਾਹਵਾ ਮਾਲ ਵੀ ਗਿਆ ਐਤਕੀ ਨਾ, ਤੇ ਗਾਹਕ ਚੰਗਾ ਉਤਨਾ ਮਾਲ ਵੀ ਚਲੋ ਚੰਗਾ ਆਉਂਦਾ ਵਾ।
ਬੜਾ ਬੜਾ ਜੀ ਬੜਾ। ਹਾਂਜੀ ਹਾਂਜੀ, ਬੜੀ ਬੜੀਆਂ ਕਿਸਮਾਂ ਦਾ ਮਾਲ ਜੀ, ਭਲੀ ਸੋ ਭਲੀ ਡੰਗਰ ਆਇਆ।
ਹਾਂਜੀ ਹਾਂਜੀ, ਇਹ ਮੰਡੀ ਦਾ ਇਹ ਵਾਧਾ ਹੁੰਦਾ, ਸੱਤ ਅੱਠ ਦਿਨ ਲੱਗਣੀ ਹੁੰਦੀ ਇਕੱਠੇ, ਤੇ ਕੋਈ ਧੋਖੇ ਧੜੀ ਵਾਲੀ ਗੱਲ ਨਹੀਂ ਹੁੰਦੀ ਉਹੋ ਜੀ, ਹਨਾ।
ਹਾਂਜੀ, ਇਹ ਦਸ ਦਿਨ ਰਹਿੰਦੀ ਹੈ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੋ ਅੱਜ ਆਪਣੇ ਕੋਲ।
ਤੇ ਪਹਿਲਾਂ ਦੋ, ਇੱਕ ਸੂਈ ਇੱਕ ਗੱਭਣ। ਪਹਿਲਾਂ ਸੂਈ ਵਿਖਾ ਦਈਏ, ਗੱਭਣ ਵਿਖਾ ਦਈਏ?
ਹਾਂਜੀ, ਇੱਕ ਹਾਂਜੀ, ਇਹ ਸੂਈ ਵਿਖਾ ਦੀ ਪਹਿਲਾਂ।
ਚਲੋ ਪਹਿਲਾਂ ਸੂਈ ਵਿਖਾ ਦਿੰਦੇ ਆ। ਬੱਚੇ ਦਾ ਉਹ ਬੱਚਾ ਜੀ।
ਹਾਂਜੀ, ਇਹਨੂੰ ਵੀ ਜੀ ਸੂਈ ਨੂੰ ਅੱਜ ਦਸ ਦਿਨ ਹੋ ਗਏ ਆ, ਮੈਲਾ ਮਾਰਨ ਦਾ ਹੀ ਜੇ।
ਅੱਛਾ, ਠੀਕ ਹੈ।
ਹਾਂਜੀ, ਮੈਲਾ ਮਾਰਨ ਦਾ ਹੀ ਆ ਤੇ ਸੂਈ ਨੂੰ ਦਸ ਦਿਨ ਹੋ ਗਏ।
ਹਾਂਜੀ, ਅਜੇ ਆ ਦੇਖ ਸਕਦੇ ਉਤਰਾ ਹੀ ਲਿਬੜੀ ਮਗਰੋਂ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ, ਅਗਲੇ ਪਿਛਲੇ ਥਾਣੇ ਜਿਹੜੇ ਆ ਅਲੱਗ ਹੈਗੇ ਇੱਕੋ ਜਿਹੇ ਹੀ ਆ, ਮਤਲਬ ਉਤਰਾ ਥੋੜਾ ਪਿੱਛੇ ਲੱਗੇ ਆ, ਬਿਲਕੁਲ ਪ੍ਰੋਪਰ ਹੱਥ ਦੀ ਚਵਾਈ ਵਾਲੇ ਥਾਣੇ ਆ।
ਇਹਨੂੰ ਬਾਹਰ ਵਿਖਾ ਦੇ ਹਰਪ੍ਰੀਤ, ਜਿੱਧਰੋਂ ਮਰਜੀ ਹੱਥ ਪੱਲਾ ਭਾਜੀ, ਇੱਕੋ ਜਿਹੇ ਹੀ ਆ ਸਾਰੇ ਹਰਪ੍ਰੀਤ। ਹਾਂ,
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ
ਦੁੱਧ ਹਰਪ੍ਰੀਤ ਜਿਹੜਾ ਇੱਥੇ ਬਣਾ ਦੇਣਾ ਨਾ ਜੇ, ਅਜੇ ਇਹਦੇ ਸਤਾਰਾਂ ਵਜੇ ਅਠਾਰਾਂ ਵਜੇ ਹਾਜ਼ਰ ਆ ਅਜੇ।
ਤਿਆਰ ਜਿਹੜਾ?
ਹਾਂਜੀ, ਅਜੇ ਤੂੜੀ ਤੇ ਹੀ ਆ।
ਅੱਛਾ, ਠੀਕ ਆ।
ਹਾਂਜੀ,
ਇਹ ਆ ਵੀ ਸਤਾਰਾਂ ਅਠਾਰਾਂ ਲੀਟਰ ਜਿਹੜਾ ਹੁਣ ਘਰੋਂ ਚਵਾ ਦੋਗੇ।
ਇੱਧਰ ਚਵਾ ਦੇਣਾ ਆਪਾਂ।
ਠੀਕ ਹੈ ਜੀ।
ਹਰਪ੍ਰੀਤ ਦਾ ਵਿਖਾ, ਅਜੇ ਮੈਲਾ ਮੂਲਾ ਮਾਰਨ ਦਾ ਹੀ, ਪੂਛ ਲਿਬੜੀ ਪਈ ਆ।
ਹਾਂ, ਅਜੇ ਉਤਰਾ ਹੀ ਲਿਬੜੀ ਆ ਮਗਰੋਂ,
ਹਾਂ, ਇਹ ਕੋਈ ਉਹੋ ਜਿਹੀ ਗੱਲ ਨਹੀਂ, ਹਰਪ੍ਰੀਤ ਚਵਾਈ ਵਿਖਾ।
ਉਤਰਾ ਠੰਡੀ ਧੀਰੀ ਆ,
ਇੱਧਰ ਵੇਖ, ਇੱਧਰ
ਬਾਕੀ ਡਰਦੀ ਵੀ ਨਹੀਂ ਆ, ਕੋਈ ਗੱਲ ਨਹੀਂ ਏਡੀ ਇਹੋ ਜੀ।
ਇੱਧਰ ਮਿੱਟੀ ਪੋਟ ਚਵਾਈ ਲੱਗੀ।
ਠੀਕ ਹੈ,
ਹਾਂ,
ਠੀਕ ਹੈ। ਆ ਦੇਖ ਸਕਦੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ,
ਸੋਹਣਾ ਹੀ ਆ। ਇੱਧਰ ਵਿਖਾਓ ਮਾੜਾ ਜਿਹਾ। ਹਾਂ, ਇੱਧਰ ਵੇਖ ਮਗਰੋਂ ਆਵੇ ਮੈਲਾ ਮਾਰਨ ਦਾ ਹੀ, ਪੂਛ ਗੋਏ ਲਹੂ ਨਾਲ ਲਿਬੜੀ।
ਅਜੇ ਉਤਰਾ ਹੀ ਲਿਬੜੀ ਸਾਰੀ ਆ। ਦੇਖ,
ਹਾਂ,
ਚਲੋ ਲੈ ਜਾਓ।
ਤੇ ਉਤਰਾ ਵੀਰ ਜੀ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੋ ਤਾਂ ਰੁਪਏ ਵੀਹ ਤੋਂ ਪਲੱਸ ਚੱਲੂ।
ਤੇ ਮੁੱਲ ਫਿਰ ਇਹਦਾ
ਮੁੱਲ ਇਹੋ ਜਿਹਾ ਅੱਸੀ ਅੱਸੀ ਹਜ਼ਾਰ ਕਰਨ ਦਾ, ਪਰ ਆਪਾਂ ਜਾਈ ਦੇ ਦਈਏ ਘਰੇ
ਕਿੰਨਾ ਕੁ?
ਪਝੱਤਰ ਦੀ ਦੇਈਏ,
ਸੱਤਰ ਹਜ਼ਾਰ ਦੀ ਦੇ ਦਈਏ।
ਉਹ ਚੋਂ ਦੋ ਛੱਡਦਾ, ਅਠਾਹਠ ਦੀ ਵੱਛੀ ਦੇ ਦਾ, ਉਹ ਚ ਸ਼ੌਟ ਹੀ ਹੋਣੀ ਹੈ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ।
ਹਾਂਜੀ,
ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਸੋਹਣੀ ਵੈੜ ਆ ਚਲੋ। ਤੇ ਆਹ ਗੱਭਣ ਆ ਗਈ ਹਨਾ।
ਇਹ ਆਪਣੇ ਘਰ ਜੀ ਗੱਭਣ ਆ ਗਈ, ਇਹ ਅਜੇ ਹੁਣੇ ਲਾਈ ਹੈ।
ਠੀਕ ਠੀਕ ਆ।
ਹੂੰ ਹਾਂਜੀ,
ਅਜੇ ਹੁਣ ਇਹ ਗੱਡੀ ਬਾਹਰ ਹੀ ਖਲੋਤੀ ਆ। ਤੇ ਇਹਦੇ ਥਾਣੇ ਕਰੀ ਅਗਲੇ ਥਾਂ ਦੇਖ ਸਕਦੇ ਆ, ਪਿਛਲੇ ਵੀ ਤੁਹਾਨੂੰ ਦਿਖਾਉਂਦੇ ਆ। ਥਾਣੇ ਦੇ ਵੀ ਉਤਰਾ ਹੀ ਆ, ਪਰ ਹੈਗੇ ਇਹਦੇ ਵੀ ਪ੍ਰੋਪਰ ਅਗਲੇ ਪਿਛਲੇ ਉਤਰਾ ਇੱਕੋ ਜਿਹੇ ਸਾਈਜ਼ ਦੇ ਆ, ਤੇ ਥੋੜੇ ਜਿਹੇ ਤਾਣ ਲੱਗੇ ਆ ਉਹ ਵੀ ਪਿੱਛੋਂ।
ਇੱਕੋ ਜਿਹਾ ਰੁਪਏ। ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਹਰਪੀ ਜੀ ਜ਼ਿਆਦਾ ਥਣ ਹੁੰਦੇ ਤੇ ਚਾਰ ਤੇ ਫਿਰ ਛੱਬੀ ਸਤਾਈ ਕਿਲੋ ਭਰਦੀ, ਤੇ ਤਿੰਨਾਂ ਥਣਾਂ ਚੋਂ ਵੀਹ ਕਿਲੋ ਦੁੱਧ ਭਰਦੀ ਜੀ।
ਅੱਛਾ ਅੱਛਾ, ਥਾਣੇ ਤੇ ਹੁਣ ਤਿੰਨ ਆ ਹਨਾ, ਇੱਕ ਮਗਰਲਾ ਥਾਨ ਨਹੀਂ ਚੱਲਦਾ।
ਹਾਂਜੀ, ਹੁਣ ਤੇ ਹਾਂਜੀ, ਉਹਦਾ ਨਾਲ ਗਿਲਟੀ ਕੋਈ ਨਹੀਂ ਗੀ, ਸ਼ਾਇਦ ਉਹ ਚ ਵੀ ਆਉਂਦਾ ਹੈ, ਪਰ ਆਪਾਂ ਦੇਣਾ ਆਪਾਂ ਤਿੰਨ ਤਿੰਨ ਕਰਕੇ ਦੇਣੀਆਂ, ਉਹਦਾ ਚੱਲਦੇ ਚਾਰੇ ਹੀ ਆ।
ਅੱਛਾ ਅੱਛਾ ਅੱਛਾ, ਉਤਰਾ ਸਰੂ ਚੱਲਦਾ ਵਾ ਕੇ।
ਹਾਂ, ਸਰੂ ਚੱਲਦਾ।
ਲੈ ਜਾ। ਉਹ ਤਰ੍ਹਾਂ ਇਹ ਆ ਵੀ ਗਾਂ ਪੂਰੇ ਭਾਰੇ ਪੱਲੇ ਦੀ ਆ, ਵੱਡੀਆਂ ਗਾਵਾਂ 'ਚ ਆ, ਤੇ ਇਹਦਾ ਮਗਰਲਾ ਥਣ ਨਹੀਂ ਇੱਕ ਚੱਲਦਾ।
ਬੈਠ ਤਾਂ ਵੱਡੀ ਆ ਰਪੀ ਜੀ, ਨਾੜਾ ਨੂੜਾ ਤੇ ਵਿਖਾ ਇੱਧਰ, ਨਾੜਾ ਨੂੜਾ ਵੇਖ ਚੱਡੇ ਦੇ।
ਆ ਦੇ ਸਕਦੇ ਪਿੱਛੇ ਉਤਰਾ ਬਾਈਆਂ ਵੀ ਬਰਾਬਰ ਆ, ਕੋਈ ਏਡਾ ਪਤਾ ਨਹੀਂ ਲੱਗਦਾ। ਪਰ ਇਹ ਆ ਵੀ ਚਲੋ ਜਿਹੜੀ ਚੀਜ਼ ਹੈਗੀ ਦੱਸ ਕੇ ਦੇਣੀ ਚਾਹੀਦੀ ਆ।
ਹੂੰ
ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ, ਤੇ ਆਹ ਦੇਖ ਸਕਦੇ ਅਗਲੇ ਪਿਛਲੇ ਥਣ।
ਅਰਬੀ ਤੋਂ ਉਹੋ ਜਿਹੇ ਅੱਗੇ ਕਾਰੀਗਰ ਤੋਂ ਹੁੰਦੀ ਤੇ ਅਗਲੇ ਨੇ ਚੇਪਾ ਚੜਾ ਕੇ ਦੇ ਦੇਣੀ ਵੀ ਚਾਰੇ ਥਾਂ ਚੱਲਦੇ ਆ ਆਪਾਂ।
ਹਾਂਜੀ, ਪਰ ਉਹਦਾ ਕੋਈ ਚੀਜ਼ ਦਾ ਫਾਇਦਾ ਨਹੀਂ ਹੈ ਕੋਈ ਹਨਾ।
ਹਾਂ, ਉਹਦਾ ਫਾਇਦਾ ਕੋਈ ਨਹੀਂ ਇਹੋ ਜਿਹੀ ਕਮਾਈ ਦਾ।
ਹਾਂਜੀ ਹਾਂਜੀ, ਲੈ ਜਾ। ਦੁੱਧ ਤਿੰਨ ਥਣਾਂ 'ਚ ਕਹਿੰਦੇ ਕਿ ਵੀਹ ਲੀਟਰ ਦੇ ਲਾਗੇ ਬੰਨੇ ਨੇ ਜਿਹੜਾ ਭਰੀ ਜਾਣਾ ਵਾ। ਪੂਰੇ ਭਾਰੇ ਪੱਲੇ ਦੀ ਹੈ ਗਾਂ ਉਤਰਾ, ਲੰਬਾਈ 'ਚ ਵੀ ਪੂਰੀ ਆ, ਬੇਲ ਚੰਗੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਹਰਪੀ ਜੀ ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਇਆ,
ਅੱਛਾ, ਤੇ ਮਾਨਤਾਨ?
ਦੋ ਹਜ਼ਾਰ ਹੀ ਕਰਾਂਗੇ, ਉਹ ਚੋਂ ਸੌ ਰੁਪਇਆ ਛੋੜ ਕਰਾਂਗੇ ਤਰਵੰਜਾ ਹਜ਼ਾਰ ਚ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਚਲੋ ਕੋਈ ਵੀਰ ਫੋਨ ਲਾਵੇ।
ਹਾਂਜੀ ਹਾਂਜੀ ਉੱਦਾਂ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਤਿੰਨ ਥਾਣ ਆ, ਚੱਲੂਗਾ ਉਹ ਵੀ, ਪਰ ਆਪਾਂ ਤਿੰਨ ਕਰਕੇ ਦੇਣਾ, ਉੱਤੋਂ ਛੱਤਾ ਪੂਰਾ ਆਉਂਦਾ।
ਹਾਂਜੀ ਹਾਂਜੀ, ਸਰੂ ਉਤਰਾ ਚੱਲਦਾ ਵਾ ਹੁਣ।
ਹਾਂਜੀ, ਸਰੂ ਚੱਲਦਾ ਜੀ,
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਤੇ ਪਾਸ ਕਰਕੇ ਤੇ ਵੇਸ ਚਾਖ ਕੇ ਖੜੇ ਜੀ।
ਆਵੇ ਆਪਣੀ ਸਮਝ ਨਾਲ ਖੜੇ, ਉਹਦੀ ਟਿੱਪ ਕੇ ਖੜੇ। ਹਾਂਜੀ।